ਇਹ ਹੈ ਜੀ ਪਟਿਆਲੇ ਦਾ ਨਵਾਂ ਬੱਸ ਅੱਡਾ ਔਰ 41 ਤੱਕ ਇੱਥੇ ਹੈਗੇ ਨੇ ਨਾ ਬੱਸਾਂ ਦੇ ਜਿਹੜੇ ਪੜਾਅ ਨੇ। ਤੇ ਵਿਸ਼ੇਸ਼ ਕਾਊਂਟਰ, ਵਿਸ਼ੇਸ਼ ਕਾਊਂਟਰ ਤੇ ਮੇਨ ਭਾਰਾ ਵਗੈਰਾ 39 ਵਗੈਰਾ। ਚਲੋ ਹਨਾ, ਸੋ ਇਸ ਪਾਸੇ ਚੱਲ ਕੇ ਦੇਖਦੇ ਹਾਂ। ਆਓ ਨੇ ਜੀ। ਤੇ ਜਿਹੜੀ ਇੱਕ ਆਪਾਂ ਵੀਡੀਓਸ ਆ ਰਹੀਆਂ ਸਾਡੇ ਸਾਹਮਣੇ, ਕਹਿੰਦੇ ਕਿ ਵੀ ਇੱਥੇ ਬੈਠਣ ਦਾ ਇੰਤਜ਼ਾਮ ਨਹੀਂ ਹੈਗਾ। ਚਲੋ ਆਪਾਂ ਦੇਖ ਲੈਂਦੇ ਹਾਂ ਕਿੰਨੀ ਕੁ ਗੱਲਾਂ ਵਿੱਚ ਸੱਚਾਈ ਹੈ ਕਿ ਬੈਠਣ ਦਾ ਇੰਤਜ਼ਾਮ ਹੈ ਜਾਂ ਨਹੀਂ ਹੈ। ਤੁਹਾਨੂੰ ਕੀ ਲੱਗਦਾ ਨਹੀਂ ਹੈ ਜੀ? ਆਹ ਤਾਂ ਹੈ ਤਾਂ ਸਹੀ ਬੈਠਣ ਦਾ ਇੰਤਜ਼ਾਮ। ਲੋਕੀ ਤੇ ਕਹਿੰਦੇ ਬੈਠਣ ਦਾ ਇੰਤਜ਼ਾਮ ਨਹੀਂ ਹੈ। ਕਿੰਨੀਆਂ ਤਾਂ ਕੁਰਸੀਆਂ ਲੱਗੀਆਂ ਨੇ, ਕੁਰਸੀਆਂ ਲੱਗੀਆਂ ਨੇ, ਪੱਖਾ ਲੱਗਿਆ, ਕਿਸ ਚੀਜ਼ ਦੀ ਕਮੀ ਹੈ? ਸਭ ਕੁਝ ਤਾਂ ਹੈਗਾ। ਇਹ ਵੀ ਐਂਟਰੀ ਗੇਟ ਹੈ ਜਿਹਦੋਂ ਤੁਸੀਂ ਆ ਸਕਦੇ ਹੋ। ਇਹ ਐਂਟਰੀ ਗੇਟ ਹੈ ਤੇ ਬੈਠਣ ਦਾ ਇੰਤਜ਼ਾਮ ਤਾਂ ਇਸ ਪਾਸੇ ਵੀ ਹੈਗਾ। ਇੱਥੇ ਪੁੱਛਗਿੱਛ ਦਫ਼ਤਰ ਹੈ, ਜਦੋਂ ਕੋਈ ਪੁੱਛਤਾਛ ਕਰਨਾ ਚਾਹੋ ਤਾਂ ਪੁੱਛਤਾਛ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਆਪਾਂ ਸਭ ਤੋਂ ਪਹਿਲਾਂ ਬੈਠਣ ਦਾ ਇੰਤਜ਼ਾਮ ਦੇਖਣਾ ਕਿਤੇ ਕਿਤੇ ਨਹੀਂ ਹੈ। ਇੱਥੇ ਤਾਂ ਹੈ ਬੈਠਣ ਦਾ ਬਹੁਤ ਸੋਹਣਾ ਇੰਤਜ਼ਾਮ ਹੈ, ਮੈਨੂੰ ਤਾਂ ਨਹੀਂ ਲੱਗਦਾ ਕਿ ਕਿਤੇ ਬੈਠਣ ਦਾ ਇੰਤਜ਼ਾਮ ਨਹੀਂ ਹੈ। ਚੇਅਰਸ ਇੱਥੇ ਵੀ ਲੱਗੀਆਂ ਹੋਈਆਂ ਨੇ, ਚੇਅਰਸ ਤਾਂ ਲੱਗੀਆਂ ਨੇ, ਇਸ ਪਾਸੇ ਵੀ ਲੱਗੀ ਚੇਅਰ ਤਾਂ। ਔਰ ਇਸ ਪਾਸੇ ਆ ਗਈ ਮਿਨੀ ਬੱਸਾਂ, ਜੋ ਕਿ ਮਿਨੀ ਬੱਸਾਂ ਚੱਲਦੀਆਂ ਨੇ। ਤੇ ਔਰ ਇੱਥੋਂ ਬੱਸ ਅੱਡਾ ਜਿਹੜਾ ਹੈ ਸਮਾਪਤ ਹੈ। ਮਤਲਬ ਅਸੀਂ ਤਕਰੀਬਨ ਪੂਰਾ ਬੱਸ ਅੱਡਾ ਘੁੰਮ ਲਿਆ। ਤੇ ਇੱਥੇ ਵੀ ਹੈ, ਜੇ ਤੁਸੀਂ ਮਤਲਬ ਖੜਨਾ ਚਾਹੋ ਤਾਂ ਖੜ ਸਕਦੇ ਹੋ। ਜਗ੍ਹਾ ਤਾਂ ਬਹੁਤ ਜ਼ਿਆਦਾ ਖੁੱਲੀ ਹੈ, ਬੈਠਣ ਦਾ ਇੰਤਜ਼ਾਮ ਵੀ ਹਰ ਜਗ੍ਹਾ। ਫਿਰ ਕਿਉਂ ਕਿਹਾ ਜਾ ਰਿਹਾ ਕਿ ਬੈਠਣ ਦਾ ਇੰਤਜ਼ਾਮ ਨਹੀਂ ਹੈ? CCTV ਕੈਮਰੇ ਵੀ ਲੱਗੇ ਹੋਏ ਨੇ, ਗੇਟਸ ਲੱਗੇ ਨੇ ਤਾਂ ਕਿ ਰਾਤ ਨੂੰ ਬੰਦ ਕੀਤਾ ਜਾ ਸਕੇ। ਠੀਕ ਹੈ, ਤੋ ਸੇਫਟੀ ਪੱਖੋਂ ਬਹੁਤ ਵਧੀਆ ਹੈ। ਔਰ ਜਗ੍ਹਾ ਜਗ੍ਹਾ ਕੈਮਰੇ ਅੱਗੇ ਅੱਗੇ ਵੀ ਕੈਮਰੇ ਲੱਗੇ ਹੋਏ, CCTV ਕੈਮਰੇ ਲੱਗੇ ਹੋਏ ਨੇ। ਔਰ ਇਸ ਪਾਸੇ ਹੈ 3 ਵੀਲਰ ਵਗੈਰਾ ਦੀ ਪਾਰਕਿੰਗ, ਤੁਸੀਂ 3 ਵੀਲਰ ਵਗੈਰਾ ਲੈ ਸਕਦੇ ਹੋ। ਜਿਹੜੇ ਮਿਨੀ ਬੱਸਾਂ ਚੱਲਦੀਆਂ ਨੇ PRTC ਦੀਆਂ, ਉਹ ਇਸ ਪਾਸੇ ਅਵੇਲੇਬਲ ਨੇ। ਔਰ ਇਸ ਪਾਸੇ ਹੈ ਜੀ ਸ਼ੋਰੂਮ, ਜੋ ਕਿ ਫਿਲਹਾਲ ਬੰਦ ਹੈ। ਮਤਲਬ ਕਿ ਆਉਣ ਵਾਲੇ ਟਾਈਮ ਤੇ ਇੱਥੇ ਤੁਸੀਂ ਹੋਰ ਬਹੁਤ ਕੁਝ ਦੇਖਣ ਨੂੰ ਤੁਹਾਨੂੰ ਆਉਣ ਵਾਲੇ ਟਾਈਮ ਤੇ ਮਿਲੇਗਾ, ਜਿਵੇਂ ਕੋਈ ਸ਼ਾਪਸ ਵਗੈਰਾ ਜਾਂ ਕੋਈ ਸਮਾਨ ਵਗੈਰਾ, ਉਹ ਸਾਰਾ ਇੱਥੇ ਅਵੇਲੇਬਲ ਹੋ ਜਾਵੇਗਾ। ਤੋ ਇਹ ਸ਼ੋਰੂਮ ਨੇ ਜੋ ਕਿ ਫਿਲਹਾਲ ਚਾਲੂ ਨਹੀਂ ਹੈ, ਲੇਕਿਨ ਆਉਣ ਵਾਲੇ ਟਾਈਮ ਤੇ ਹੋ ਜਾਣਗੇ। ਇਹ ਹੈ ਜੀ ਇਸ ਪਾਸੇ ਕੈਂਟੀਨ, ਦੁਕਾਨ ਨੰਬਰ 16। ਚਾਹ ਪਾਣੀ ਪੀਣੀ ਹੈ ਤਾਂ ਪੀ ਸਕਦੇ ਹੋ। ਠੀਕ ਹੈ ਜੀ। ਅਜੇ ਇੱਥੇ ਸਾਰੀ ਦੁਕਾਨਾਂ ਦੇਖੋ, ਦੁਕਾਨ ਨੰਬਰ 14, 13 ਅਜੇ ਸਾਰੀ ਖਾਲੀਆਂ ਨੇ, ਹੌਲੀ ਹੌਲੀ ਸਾਰੀ ਕਿਰਾਏ ਤੇ ਚੜ੍ਹ ਜਾਣਗੀਆਂ। ਠੀਕ ਹੈ, ਤੇ ਇੱਥੋਂ ਖਾਣ ਪੀਣ ਦਾ ਸਮਾਨ ਜਿਹੜਾ ਇੱਥੇ ਅਵੇਲੇਬਲ ਹੋ ਜਾਂਦਾ। ਸੋ ਇਹ ਹੈ ਜੀ ਪਟਿਆਲੇ ਦਾ ਬੱਸ ਅੱਡਾ। ਤੇ ਜਿਹੜੀ ਬੱਸਾਂ ਆਉਂਦੀਆਂ ਨੇ, ਦੇਖੋ ਫਲਾਈਓਵਰ ਇੱਧਰੋਂ, ਆਹ ਫਲਾਈਓਵਰ ਹੈ, ਫਲਾਈਓਵਰ ਦੇ ਜ਼ਰੀਏ ਉੱਤੇ ਜਾਂਦੀਆਂ ਨੇ। ਔਰ ਉਹ ਦੇਖੋ, ਤੁਸੀਂ ਦੇਖ ਰਹੇ ਹੋ ਬੱਸ ਉੱਥੇ ਗਈ, ਉੱਤੇ ਆ ਕੇ ਖੜੇਗੀ, ਉੱਥੋਂ ਸਵਾਰੀਆਂ ਉਤਰਨਗੀਆਂ ਔਰ ਥੱਲੇ ਜਾਣਗੀਆਂ। ਸੋ ਇਹ ਹੈ ਜੀ ਪਟਿਆਲੇ ਦਾ ਬੱਸ ਅੱਡਾ, ਜੋ ਤੁਹਾਨੂੰ ਅਸੀਂ ਦਿਖਾਇਆ ਵੀਡੀਓ ਦੇ ਵਿੱਚ। ਔਰ ਇਸ ਪਾਸੇ ਹੈ ਜੀ ਪਾਰਸ ਹਸਪੀਟਲ ਤੇ ਸਾਹਮਣੇ ਆ ਗਿਆ ਮੋੜ।